ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਪੰਜਾਬੀ lok geet। ਆਸ ਕਰਦੀ ਹਾਂ ਕਿ ਤੁਸੀਂ ਇਸ ਨੂੰ ਵੀ ਪਹਿਲੇ ਗੀਤਾਂ ਵਾਂਗ ਹੀ ਬਹੁਤ ਪਿਆਰ ਦਿਓਗੇ ਤੇ ਪਸੰਦ ਕਰੋਗੇ। ਇੱਕ ਰਿਕੁਐਸਟ ਵੀ ਕਰਦੀ ਹਾਂ ਕਿ ਜਿਹੜੇ ਵੀ ਸਾਡੇ ਭੈਣਾਂ ਭਰਾ ਸਾਡੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਲਾਈਕ ਤੇ ਸ਼ੇਅਰ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਫਿਰ ਸੁਣੋ ਅੱਜ ਦਾ ਇੱਕ ਪਿਆਰਾ ਜਿਹਾ ਪੰਜਾਬੀ lok geet।
ਸੁਬਹ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ। ਸੁਬਹ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ। ਬਾਹਰੋਂ ਤੇ ਆਇਆ ਮੇਰਾ ਸਹੁਰਾ ਰਾਜਾ, ਨੂੰਹ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਨੂੰਹ ਰਾਣੀ ਕਿਉਂ ਪਈ ਆ? ਸੱਦੋ ਸਿਆਣਾ, ਰੱਬ ਦਾ ਭਾਣਾ, ਮੈਂ ਹੁਣ ਬਚਣਾ ਨਹੀਂ। ਭਲਾ ਜੀ ਮੈਨੂੰ ਤੇਰੀ ਸਹੁੰ, ਮੈਂ ਹੁਣ ਬਚਣਾ ਨਹੀਂ। 1 ਲੱਖ ਲਾਵਾਂਗਾ ਮੈਂ ਪੁੱਤ ਨੂੰ ਵਿਆਹਾਵਾਂਗਾ, ਤੇਰੇ ਨਾਲੋਂ ਸੋਹਣੀ ਆਊਗੀ। ਭਲਾ ਜੀ ਮੈਨੂੰ ਤੇਰੀ ਸਹੁੰ, ਤੇਰੇ ਨਾਲੋਂ ਸੋਹਣੀ ਆਊਗੀ। ਸੁਬਹ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ। ਬਾਹਰੋਂ ਤੇ ਆਇਆ ਮੇਰਾ ਦੇਵਰ ਰਾਜਾ, ਭਾਬੋ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਰਾਣੀ ਕਿਉਂ ਪਈ ਆ? ਸੱਦੋ ਸਿਆਣਾ, ਰੱਬ ਦਾ ਭਾਣਾ, ਮੈਂ ਹੁਣ ਬਚਣਾ ਨਹੀਂ। ਭਲਾ ਜੀ ਮੈਨੂੰ ਤੇਰੀ ਸਹੁੰ, ਮੈਂ ਹੁਣ ਬਚਣਾ ਨਹੀਂ। 1 ਲੱਖ ਲਾਵਾਂਗਾ ਮੈਂ ਵੀਰ ਨੂੰ ਵਿਆਹਾਵਾਂਗਾ, ਤੇਰੇ ਨਾਲੋਂ ਸੋਹਣੀ ਆਊਗੀ। ਭਲਾ ਜੀ ਮੈਨੂੰ ਤੇਰੀ ਸਹੁੰ, ਤੇਰੇ ਨਾਲੋਂ ਸੋਹਣੀ ਆਊਗੀ। ਸੁਬਹ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ।
ਬਾਹਰੋਂ ਤੇ ਆਇਆ ਮੇਰਾ ਮਾਹੀਆ ਰਾਜਾ, ਨਾਜੋ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਨਾਜੋ ਰਾਣੀ ਕਿਉਂ ਪਈ ਆ? ਸੱਦੋ ਸਿਆਣਾ, ਰੱਬ ਦਾ ਭਾਣਾ, ਮੈਂ ਹੁਣ ਬਚਣਾ ਨਹੀਂ। ਭਲਾ ਜੀ ਮੈਨੂੰ ਤੇਰੀ ਸਹੁੰ, ਮੈਂ ਹੁਣ ਬਚਣਾ ਨਹੀਂ। 1 ਲੱਖ ਲਾਵਾਂਗਾ, ਮੈਂ ਤੈਨੂੰ ਹੀ ਬਚਾਵਾਂਗਾ, ਤੇਰੇ ਜਿਹੀ ਹੋਰ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੇਰੇ ਜਿਹੀ ਹੋਰ ਕੋਈ ਨਾ। ਸੁਬ੍ਹਾ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ। ਸੁਬ੍ਹਾ ਵੇਲੇ ਉਠ ਕੇ, ਪ੍ਰਭਾਤ ਵੇਲੇ ਉਠ ਕੇ, ਠੰਡੀ ਮੂਲੀ ਲਈ ਆ ਮੈਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਠੰਡੀ ਮੂਲੀ ਲਈ ਆ ਮੈਂ ਖਾ।
ਧੰਨਵਾਦ ਜੀ।